ਇੱਕ ਦਿਨ ਗੁਰੂ ਨਾਨਕ ਦੇਵ ਜੀ ਗਾਵਾਂ ਮੱਝੀਆਂ ਲੈ ਕੇ ਬਾਹਰ ਖੇਤਾਂ ਵਿੱਚ ਚਰਾਉਣ ਲਈ ਗਏ। ਦੁਪਹਿਰ ਦੇ ਸਮੇਂ ਗੁਰੂ ਨਾਨਕ ਦੇਵ ਜੀ ਮੱਝੀਆਂ ਚਰਦੀਆਂ ਛੱਡ ਕੇ ਇੱਕ ਦਰਖਤ ਦੀ ਛਾਂ ਹੇਠਾਂ ਲੰਬੇ ਪੈ ਗਏ। ਲੰਮੇ ਪਿਆਂ ਨੂੰ ਨੀਂਦ ਆ ਗਈ ਅਤੇ ਦਰਖਤ ਦੀ ਛਾਂ ਦੂਜੇ ਪਾਸੇ ਚਲੀ ਗਈ। ਭਾਵ ਗੁਰੂ ਜੀ ਦੇ ਮੁਖੜੇ ਉੱਤੇ ਸੂਰਜ ਦੀ ਧੁੱਪ ਆ ਗਈ। ਗੁਰੂ ਜੀ ਦੇ ਮੁਖ ਉੱਤੇ ਸੂਰਜ ਦੀ ਧੁੱਪ ਪੈਣ ਨਾਲ ਗਰਮੀ ਨਾਲ ਪਸੀਨੇ ਆਣੇ ਸ਼ੁਰੂ ਹੋ ਗਏ। ਭਾਣਾ ਕੀ ਵਰਤਿਆ ਕਿ ਵਾਹਿਗੁਰੂ ਜੀ ਦੇ ਹੁਕਮ ਵਿੱਚ ਇੱਕ ਵੱਡਾ ਸੱਪ ਉੱਥੇ ਆ ਗਿਆ ਅਤੇ ਉਹ ਗੁਰੂ ਸਾਹਿਬ ਦੇ ਮੁਖੜੇ ਉੱਤੇ ਆਪਣਾ ਫਨ ਖਿਲਾਰ ਕੇ ਖੜ੍ਹਾ ਹੋ ਗਿਆ। ਸੱਪ ਨੇ ਗੁਰੂ ਜੀ ਦੇ ਮੁਖ ਨੂੰ ਛਾਂ ਕਰ ਦਿੱਤੀ ਤਾਂ ਜੋ ਗੁਰੂ ਸਾਹਿਬ ਨੂੰ ਧੁੱਪ ਨਾ ਲੱਗੇ। ਇਸ ਸਮੇਂ ਕਣਕਾਂ ਹਰੀਆਂ ਭਰੀਆਂ ਖੜ੍ਹੀਆਂ ਸਨ ਤਾਂ ਪਿੰਡ ਦਾ ਚੌਧਰੀ ਰਾਏ ਬੁਲਾਰ ਆਪਣੀਆਂ ਖੇਤੀਆਂ ਨੂੰ ਵੇਖਣ ਲਈ ਉੱਧਰ ਆ ਨਿਕਲਿਆ। ਉਹ ਕੀ ਵੇਖਦਾ ਹੈ ਕਿ ਕੋਈ ਬਾਲਕ ਧਰਤੀ ਉੱਤੇ ਕੱਪੜਾ ਵਿਛਾ ਕੇ ਸੁੱਤਾ ਪਿਆ ਹੈ ਅਤੇ ਉਸ ਦੇ ਸਿਰ ਉੱਤੇ ਇੱਕ ਸੱਪ ਆਪਣਾ ਫਨ ਖਿਲਾਰੀ ਖੜ੍ਹਾ ਹੈ। ਰਾਏ ਬੁਲਾਰ ਸੋਚਣ ਲੱਗਾ ਕਿ ਜੇਕਰ ਸੱਪ ਨੇ ਇਸ ਬਾਲਕ ਨੂੰ ਡੱਸ ਲਿਆ ਹੋਵੇਗਾ ਤਾਂ ਉਹ ਪ੍ਰਾਣ ਛੱਡ ਗਿਆ ਹੋਵੇਗਾ ਅਤੇ ਜੇਕਰ ਜਿਉਂਦਾ ਹੈ ਤਾਂ ਇਹ ਕੋਈ ਪੀਰ ਪੈਗੰਬਰ ਔਲੀਆ ਹੈ। ਸੱਪ ਬੰਦਿਆਂ ਨੂੰ ਵੇਖ ਕੇ ਇੱਕ ਪਾਸੇ ਨੂੰ ਚਲਾ ਗਿਆ। ਪਿੱਛੋਂ ਹੋਰ ਬੰਦੇ ਵੀ ਆ ਗਏ ਤਾਂ ਰਾਏ ਸਾਹਿਬ ਨੇ ਕਿਹਾ ਕਿ ਜਾ ਕੇ ਦੇਖੋ ਭਾਈ, ਇਹ ਬਾਲਕ ਕੌਣ ਹੈ ਅਤੇ ਦੇਖੋ ਜਿਉਂਦਾ ਹੈ ਜਾਂ ਮਰ ਗਿਆ ਹੈ। ਬੰਦਿਆਂ ਨੇ ਗੌਰ ਨਾਲ ਵੇਖਿਆ ਅਤੇ ਆਖਿਆ ਕਿ ਰਾਏ ਸਾਹਿਬ ਜੀ, ਇਹ ਤਾਂ ਆਪ ਜੀ ਦੇ ਪਟਵਾਰੀ ਮਹਿਤਾ ਕਾਲੂ ਜੀ ਦਾ ਪੁੱਤਰ ਨਾਨਕ ਹੈ। ਜਦੋਂ ਬੰਦੇ ਅੱਗੇ ਹੋਏ, ਉਹਨਾਂ ਨੇ ਵੇਖਿਆ ਬਾਲਕ ਨਾਨਕ ਜੀ ਉੱਠ ਬੈਠੇ ਅਤੇ ਠੀਕ ਠਾਕ ਸਨ। ਤਾਂ ਰਾਏ ਬੁਲਾਰ ਘੋੜੇ ਤੋਂ ਉਤਰੇ ਅਤੇ ਗੁਰੂ ਨਾਨਕ ਜੀ ਨੂੰ ਪਿਆਰ ਨਾਲ ਗਲਵੱਕੜੀ ਵਿੱਚ ਲਿਆ। ਲੋਕੀ ਬੜੇ ਹੈਰਾਨ ਹੋਏ। ਰਾਏ ਬੁਲਾਰ ਨੇ ਬਹੁਤ ਅਦਬ ਕੀਤਾ। ਰਾਏ ਬੁਲਾਰ ਨੇ ਆਪਣੇ ਘਰ ਆ ਕੇ ਮਹਿਤਾ ਕਾਲੂ ਜੀ ਨੂੰ ਸੱਦ ਕੇ ਆਖਿਆ ਕਿ ਮਹਿਤਾ ਜੀ, ਬਾਲਕ ਨਾਨਕ ਜੀ ਨੂੰ ਕੋਈ ਮਾਮੂਲੀ ਇਨਸਾਨ ਨਾ ਸਮਝੋ। ਇਹ ਕੋਈ ਔਲੀਆ ਹੈ, ਰੱਬ ਦਾ ਪਿਆਰਾ ਹੈ। ਇਸ ਨੂੰ ਤੂੰ ਪੁੱਤਰ ਕਰਕੇ ਨਾ ਸਮਝ, ਇਹ ਤਾਂ ਜੱਗ ਨੂੰ ਤਾਰਨ ਵਾਸਤੇ ਆਇਆ ਹੈ। ਤੇਰੀ ਕੁਲ ਦਾ ਨਾਂ ਰੋਸ਼ਨ ਕਰੇਗਾ। ਇਹ ਮਹਾਂਪੁਰਸ਼ ਹੈ। ਤੂੰ ਇਸ ਨੂੰ ਕਦੇ ਝਿੜਕਣਾ ਨਹੀਂ, ਬਲਕਿ ਇਸ ਦੀ ਚੰਗੀ ਤਰ੍ਹਾਂ ਪਾਲਣਾ ਪੋਸ਼ਣਾ ਕਰਨੀ ਹੈ।
ਇਸੇ ਤਰ੍ਹਾਂ ਇੱਕ ਦਿਨ ਦੁਪਹਿਰ ਢਲੀ ਦੇ ਸਮੇਂ ਬਾਹਰ ਜਾ ਕੇ ਗੁਰੂ ਨਾਨਕ ਦੇਵ ਜੀ ਇੱਕ ਦਰਖਤ ਹੇਠਾਂ ਚਾਦਰ ਵਿਛਾ ਕੇ ਸੁੱਤੇ ਹੋਏ ਸਨ। ਉਸ ਸਮੇਂ ਸਭ ਦਰਖਤਾਂ ਦੇ ਪਰਛਾਵੇਂ ਢਲੇ ਹੋਏ ਸਨ, ਪਰ ਜਿਸ ਦਰਖਤ ਹੇਠਾਂ ਗੁਰੂ ਜੀ ਸੁੱਤੇ ਹੋਏ ਸਨ, ਉਸ ਦਾ ਪਰਛਾਵਾਂ ਜਿਉਂ ਦਾ ਤਿਉਂ ਉੱਥੇ ਹੀ ਖੜ੍ਹਾ ਸੀ। ਦੋ ਘੜੀ ਉਪਰੰਤ ਆਪਣੇ ਖੇਤਾਂ ਦੀ ਨਿਗਰਾਨੀ ਕਰਦਾ ਹੋਇਆ ਘੋੜੇ ਤੇ ਚੜ੍ਹਿਆ ਹੋਇਆ ਉੱਧਰ ਰਾਏ ਬੁਲਾਰ ਆ ਗਿਆ। ਇਹ ਕੌਤਕ ਵੇਖ ਕੇ ਉਸ ਨੂੰ ਬੜਾ ਅਚੰਭਾ ਹੋਇਆ। ਉਸਨੇ ਆਪਣੇ ਆਦਮੀਆਂ ਨੂੰ ਦੱਸਿਆ ਕਿ ਵੇਖੋ, ਜਿਸ ਦਰਖਤ ਹੇਠਾਂ ਸ੍ਰੀ ਗੁਰੂ ਨਾਨਕ ਦੇਵ ਜੀ ਸੁੱਤੇ ਹੋਏ ਹਨ, ਉਸ ਦਾ ਪਰਛਾਵਾਂ ਉੱਥੇ ਹੀ ਆਪ ਜੀ ਉੱਪਰ ਖੜ੍ਹਾ ਹੈ। ਇਹ ਨਿਸ਼ਚੇ ਹੀ ਕੋਈ ਅਵਤਾਰ ਹਨ, ਪਰ ਆਪਣੇ ਆਪ ਨੂੰ ਪ੍ਰਗਟ ਨਹੀਂ ਕਰਨਾ ਚਾਹੁੰਦੇ। ਇਸ ਤਰ੍ਹਾਂ ਦੀ ਵਡਿਆਈ ਕਰਦਾ ਹੋਇਆ ਰਾਏ ਬੁਲਾਰ ਆਪ ਜੀ ਨੂੰ ਨਮਸਕਾਰ ਕਰਕੇ ਘਰ ਨੂੰ ਵਾਪਸ ਆ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।